ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ, ਹਰ ਦਰਗਹਿ ਪੈ ਵਸੀਠ। ਹਰ ਨਾਮੋ ਮੰਦਰ ਦੌੜਾਇਂਦੇ, ਕੱਟੇ ਹਉਮੈ ਰੋਗ, ਨਾਨਕ ਸਤਿਗੁਰੂ ਤਿਨ੍ਹਾਂ ਮਿਲਾਇਆ, ਤਿਸ ਧੁਰੋਂ ਭਇਓ ਸੰਜੋਗ। ਆਪਣੀ ਪਾਵਨ ਬਾਣੀ ਰਾਹੀਂ ਮਹਾਰਾਜ ਉਚਾਰਨ ਕਰਦੇ ਆ ਕਿ ਅਸੀਂ ਵਿਛੜੇ ਹੋਏ ਸੀ, ਪਰ ਪਰਮਾਤਮਾ ਨੇ ਆਪਣੇ ਗਲ ਦੇ ਨਾਲ ਲਾ ਲਿਆ, ਆਪਣੇ ਚਰਨਾਂ ਦੇ ਨਾਲ ਲਾ ਲਿਆ। ਵਿਛੜ ਕੇ ਫਿਰ ਅਸੀਂ ਉਸ ਪਰਮਾਤਮਾ ਦੇ ਨਾਲ, ਅਕਾਲ ਦਰਸ਼ੀ ਦੇ ਨਾਲ ਫਿਰ ਮਿਲ ਗਏ। ਕਿ ਸਤਿਗੁਰੂ ਧੰਨ ਧੰਨ ਸਤਿਗੁਰੂ ਗਿਆਨਨਾਥ ਮਹਾਰਾਜ, ਕਲਯੁਗ ਦੇ ਅਵਤਾਰ, ਪਰਮ ਪਿਤਾ ਭਗਵਾਨ ਵਾਲਮੀਕ ਮਹਾਰਾਜ, ਤ੍ਰੈ ਕਾਲਦਰਸ਼ੀ, ਤਿੰਨ ਲੋਕਾਂ ਦੇ ਮਾਲਕ, ਗੱਦੀ ਤੇ ਬਿਰਾਜਮਾਨ ਸ੍ਰਿਸ਼ਟੀ ਦੇ ਰਚੇਤਾ ਸ੍ਰੀ ਜੋਗ ਵਸਿਸ਼ਠ ਮਹਾਪੁਰਾਣ, ਸ੍ਰੀ ਕੌਮੀ ਗ੍ਰੰਥ ਗਿਆਨ ਪ੍ਰਕਾਸ਼, ਧੰਨ ਧੰਨ ਸਤਿਗੁਰੂ ਗਿਆਨਨਾਥ ਮਹਾਰਾਜ ਜੀ, ਕਿ ਜਿਨ੍ਹਾਂ ਨੇ ਆਪ ਆਪਣੇ ਕਰਮ ਕਮਲਾਂ ਨਾਲ ਗੱਦੀ ਤੇ ਬਿਰਾਜਮਾਨ ਧੰਨ ਧੰਨ ਮਹਾਰਾਜ ਪੂਰਨਨਾਥ ਮਹਾਰਾਜ ਜੀ, ਜਿਨ੍ਹਾਂ ਦੀ ਕਲਮ ਹੱਥ ਦੇ ਵਿੱਚ ਕਲਮ ਦੇ ਕੇ ਕਿ ਮਿਹਰ ਦਾ ਸਿਰ ਦੇ ਉੱਤੇ ਹੱਥ ਰੱਖ ਕੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਸਤਿਗੁਰਾਂ ਨੇ ਦਰਜ ਕਰਵਾਇਆ। ਉਸ ਪਾਵਨ ਗ੍ਰੰਥ ਦੇ ਵਿੱਚ ਉਚਾਰਨ ਕੀਤਾ ਕੌਮ ਦੇ ਵਾਸਤੇ ਕਿ ਕੌਮ ਨੂੰ ਤਾਰਨਹਾਰੀ ਬਾਣੀ ਹੈ, ਕਿ ਸਤਿਗੁਰਾਂ ਦਾ ਇਤਿਹਾਸ ਹੈ ਕਿ ਮਹਾਰਾਜ ਜਿਸ ਨਗਰ ਦੇ ਵਿੱਚ ਜਨਮ ਲਿਆ, ਮਾਨਾਂ ਵਾਲਾ ਨਗਰ ਜੀ, ਬੜੇ ਭਾਗਾਂ ਵਾਲਾ ਨਗਰ ਸਤਿਗੁਰਾਂ ਦਾ, ਕਿ ਮਾਤਾ ਰਾਜ ਰਾਣੀ, ਪਿਤਾ ਸਰਦਾਰ ਹਾਕਮ ਸਿੰਘ ਜੀ, ਕਿ ਮਾਤਾ ਰਾਜ ਰਾਣੀ ਦੀ ਗੋਦੀ ਦੇ ਵਿੱਚ ਭਾਗ ਲਾਏ। ਦੁਨੀਆ ਦੇ ਮਾਲਕ ਨੇ ਕਿ ਜਨਮ ਤੇ ਹੀ ਕਈਆਂ ਨੂੰ ਤਾਰ ਦਿੱਤਾ, ਪਰ ਪਾਵਨ ਗ੍ਰੰਥ ਦੇ ਵਿੱਚ ਉਚਾਰਨ ਕਰ ਦਿੱਤਾ, ਕਲਯੁਗੀ ਜੀਵਾਂ ਨੂੰ ਤਾਰਨਹਾਰੀ ਬਾਣੀ, ਸ੍ਰੀ ਕੌਮੀ ਗ੍ਰੰਥ ਗਿਆਨ ਪ੍ਰਕਾਸ਼, ਸ੍ਰੀ ਜੋਗ ਵਸਿਸ਼ਠ ਮਹਾਪੁਰਾਣ ਜੀ ਦੀ ਅਮਰ ਕਥਾ ਬਾਣੀ ਹੈ ਕਿ ਜਿਸ ਭਾਗਾਂ ਵਾਲੇ ਘਰ ਦੇ ਵਿੱਚ ਜਾ ਕੇ ਗੁਰਮੁਖਾਂ ਨੇ ਦਰਸ਼ਨ ਕਰਕੇ ਕਿ ਆਪਣੇ ਜੀਵਨ ਦੇ ਪਾਰ ਉਤਾਰਲੇ ਕਰ ਲਏ।
ਉਸ ਪਾਵਨ ਬਾਣੀ, ਅੰਮ੍ਰਿਤ ਰੂਪੀ ਬਾਣੀ, ਜਿਸ ਘਰ ਦੇ ਵਿੱਚ ਸਤਿਗੁਰਾਂ ਦੇ ਚਰਨ ਪੈ ਗਏ, ਉਸ ਪਾਵਨ ਬਾਣੀ ਨੂੰ ਸੁਣ ਕੇ ਆਪਣੇ ਜੀਵਨ ਦਾ ਪਾਰ ਉਤਾਰਾ ਕਰ ਲਿਆ ਕਿ ਇੱਕ ਨਵਾਂ ਜਨਮ ਬਖਸ਼ਿਸ਼ ਕਰ ਦਿੱਤਾ ਕਿ ਮਹਾਰਾਜ ਕਲਗੀਧਰ ਪਾਤਸ਼ਾਹ ਬਾਬਾ ਸੰਗਤ ਸਿੰਘ ਜੀ, ਕਿ ਬਾਬਾ ਜੀਵਨ ਸਿੰਘ ਜੀ, ਕਿ ਜਿਨ੍ਹਾਂ ਨੂੰ ਸ਼ਬਦ ਦੇ ਕੇ ਔਰ ਪੰਜ ਕਕਾਰ ਬਖਸ਼ਿਸ਼ ਕਰਕੇ, ਬਾਣੀ ਬਾਣਾ ਬਖਸ਼ਿਸ਼ ਕਰਕੇ ਕਿ ਸਤਿਗੁਰਾਂ ਨੇ ਨਵਾਂ ਜਨਮ ਜਿਹੜਾ ਬਖਸ਼ਿਸ਼ ਕਰ ਦਿੱਤਾ। ਇਸੇ ਤਰ੍ਹਾਂ ਮਹਾਰਾਜ ਧੰਨ ਧੰਨ ਸਤਿਗੁਰੂ ਗਿਆਨਨਾਥ ਮਹਾਰਾਜ ਜੀ, ਕਲਯੁਗ ਦੇ ਅਵਤਾਰ, ਉਹਨਾਂ ਨੂੰ ਵੀ ਸਤਿਗੁਰਾਂ ਨੇ ਚਾਰ ਚੰਨ ਬਖਸ਼ਿਸ਼ ਕਰ ਦਿੱਤੇ ਕਿ ਜਿਹੜਾ ਇਸ ਬਾਣੀ ਨੂੰ ਸੁਣਿਆ ਕਰੂਗਾ, ਉਹਦੇ ਦੁੱਖ, ਕਲੇਸ਼, ਪਾਪ, ਅਪਰਾਧ, ਜਿੰਨੇ ਵੀ ਘਰ ਦੇ ਸੰਕਟ ਆ, ਉਹਦੇ ਸਾਰੇ ਦੂਰ ਹੋ ਜਾਣਗੇ। ਮਹਾਰਾਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਪਾਵਨ ਬਾਣੀ ਦੇ ਰਾਹੀਂ ਵਿਚਾਰ ਕਰਕੇ ਗਏ। ਮਹਾਰਾਜ ਕਹਿੰਦੇ, ਮੂਰਖ ਸਮਝਣ ਜੁੱਤੀਆਂ, ਗੰਢ ਗੰਢ ਜੋੜੇ ਰਾਸ, ਪਾਟੇ ਹੋਏ ਦਿਲ ਸੰਸਾਰ ਦੇ ਗੰਢਦਾ ਸੀ ਰਵਿਦਾਸ। ਕਿ ਮੂਰਖ ਸਮਝੀ ਗਏ ਕਿ ਇਹ ਚਮਾਰ ਆ, ਮੂਰਖ ਆ, ਜੁੱਤੀਆਂ ਗੰਢਦਾ ਵਾ। ਗੰਢ ਗੰਢ ਜੋੜੇ ਰਾਸ, ਪਾਟੇ ਹੋਏ ਦਿਲ ਸੰਸਾਰ ਦੇ ਗੰਢਦਾ ਸੀ ਰਵਿਦਾਸ। ਕਿ ਜਿਹੜੇ ਲੋਕਾਂ ਦੇ ਦਿਲ ਦੂਰ ਹੋਏ ਸੀ, ਜਿਨ੍ਹਾਂ ਦੇ ਦਿਲ ਪਾਟੇ ਹੋਏ ਸੀ, ਸਤਿਗੁਰੂ ਰਵਿਦਾਸ ਮਹਾਰਾਜ ਨੇ ਆਪਣੀ ਪਾਵਨ ਬਾਣੀ ਰਾਹੀਂ ਉਹਨਾਂ ਦੇ ਦਿਲ ਗੰਢ ਦਿੱਤੇ, ਉਹਨਾਂ ਨੂੰ ਸਿੱਧੇ ਰਾਹੇ ਪਾ ਦਿੱਤਾ ਔਰ ਸੱਚ ਦੇ ਮਾਰਗ ਤੇ ਚੱਲਣ ਦਾ ਸੰਦੇਸ਼ਾ ਦੇ ਦਿੱਤਾ। ਭਾਈ, ਭਗਤੀ ਇੱਕ ਸੰਸਾਰ ਦੀ ਇੱਕ ਨਾਂ ਹੈ ਕਿ ਜਿਹੜੇ ਪੂਰੇ ਜੀਵਨ ਨੂੰ, ਪੂਰੇ ਆਪਣੇ ਜੀਵਨ ਨੂੰ ਭਗਤੀ ਦੇ ਨਾਲ ਜੋੜ ਕੇ ਕਿ ਆਪਣੇ ਜੀਵਨ ਦੀ ਗੰਢ ਜਿਹੜੀ ਆ, ਉਹ ਨਵੀਂ ਬਖਸ਼ਿਸ਼ ਕਰ ਸਕਦਾ, ਕਿ ਆਪਣਾ ਨਵਾਂ ਜੀਵਨ ਬਖਸ਼ਿਸ਼ ਕਰ ਸਕਦਾ ਗੁਰੂ ਦੇ ਕੋਲ ਸ਼ਬਦ ਲੈ ਕੇ, ਭਗਤੀ ਕਰਕੇ, ਆਪਣੀ ਸੇਵਾ ਕਰਕੇ, ਨਾਮ ਦੀ ਦਾਤ ਬਖਸ਼ਿਸ਼ ਕਰਕੇ। ਭਗਤੀ ਸ੍ਰੀ ਰਵਿਦਾਸ ਦੀ ਜੁਗੋ ਜੁਗ ਅਟਲ, ਗੁਰੂ ਰਵਿਦਾਸ ਦੀ ਕੁਟੀਆ ਗਿਰਦੇ ਭੌਂਦੇ ਫਿਰਨ ਮਹੱਲ। ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਔਰ ਕੁਟੀਆ ਦੇ ਚਾਰ ਚੁਫੇਰੇ ਅਕਾਲ ਪੁਰਖ ਜਿਹੜਾ ਨਿਰੰਕਾਰ ਆ, ਉਹ ਘੁੰਮਦਾ ਰਹਿੰਦਾ ਸੀ।
ਕਿ ਮਹਾਰਾਜ ਆਪਣੀ ਕਿਰਤ ਦੇ ਵਿੱਚ ਲੱਗੇ ਰਹਿੰਦੇ ਸੀ। ਉਹ ਆਉਂਦਾ ਸੀ, ਆ ਕੇ ਪੁੱਛਦਾ ਸੀ, "ਰਵਿਦਾਸ, ਕੀ ਕਰਦਾ?" ਕਿ ਮਹਾਰਾਜ ਕਹਿੰਦੇ ਸੀ, ਅਸੀਂ ਆਪਣੀ ਕਿਰਤ ਕਰਦੇ ਹਾਂ, ਅਸੀਂ ਆਪਣੇ ਕੰਮ ਨੂੰ ਲੱਗੇ ਹੋਏ ਹਾਂ, ਮਾਲਕ ਦੇ ਨਾਲ ਜੁੜੇ ਹੋਏ ਹਾਂ, ਪਰਮਾਤਮਾ ਦਾ ਸਿਮਰਨ ਕਰਦੇ ਹਾਂ।